ਭਾਬੀ, ਆ ਕੀ ਕਰੀ ਜਾਂਦੇ?
ਕੁਛ ਨਹੀਂ, ਆਲੂ ਨਿਊਟਰੀ ਦੀ ਮੈਂ ਕਿਹਾ ਸਬਜ਼ੀ ਬਣਾ ਲਵਾਂ ਹੁਣ ਇਸ ਵੇਲੇ।
ਤੇ ਸਬਜ਼ੀ 'ਚ ਨਾ ਮਿਰਚ ਘੱਟ ਪਾਇਓ।
ਮਿਰਚ ਘੱਟ ਪਾਇਓ? ਮੈਂ ਤਾਂ ਮਿਰਚ ਵੈਸੇ ਥੋੜੀ ਪਾਨੀ ਹੈਗੀ ਆ।
ਮੈਂ ਸਵੇਰੇ ਜਿਹੜੀ ਰਾਜਮਾ ਦੀ ਸਬਜ਼ੀ ਖਾਧੀ, ਸਾਰੀ ਡੰਡ ਲਾਈ, ਕਿੰਨੀ ਕਿੰਨੀ ਮਿਰਚ ਪਾਈ ਤੁਸੀਂ।
ਸੇਵਕ, ਤੂੰ ਥੋੜਾ ਆਰਾਮ ਨਾਲ ਗੱਲ ਕਰ ਲਿਆ ਕਰ।
ਮੈਂ ਏਦਾਂ ਗੱਲ ਕਰਨੀ ਆ। ਮੈਂ ਇੱਕ ਚੀਜ਼ ਵੇਖੀ ਆ, ਮੰਮੀ ਹੁਣੀ ਸਬਜ਼ੀ ਬਣਾਉਂਦੇ ਪੂਰੀ ਸਵਾਦ। ਤੁਸੀਂ ਜਦੋਂ ਦੇ ਰਸੋਈ 'ਚ ਵੜ ਗਏ ਨਾ, ਬੇੜਾ ਹੀ ਗਰਕ ਹੋ ਗਿਆ ਸਾਰਾ। ਤੁਸੀਂ ਘਰ ਦੀ ਸਬਜ਼ੀ ਤੁਸੀਂ ਸਵਾਦ ਦੀ ਨਹੀਂ ਬਣਾਉਂਦੇ। ਵੀਰੇ ਨੇ ਨਾ ਤੁਹਾਨੂੰ ਸਿਰ ਤੇ ਚੜਾਇਆ, ਮੈਂ ਇੱਕ ਚੀਜ਼ ਵੇਖ ਲਈ ਆ।
ਵੇਖੀ ਸਾਂ ਕਿੱਦਾਂ ਬੋਲ ਕੇ ਜਾਣ ਡਿਆ ਵਾ।
ਜ਼ਿਆਦਾ ਸਿਰ ਤੇ ਚੜਾਤਾ ਉਹਨੇ, ਤੇ ਤੁਸੀਂ ਵੀ ਚੜੇ ਪਏ ਪੂਰਾ ਸਿਰ ਤੇ।
ਕਿੰਨਾ ਬੋਲਦਾ ਹੈਗਾ ਵਾ ਵੈਸੇ, ਹੈ? ਐਡਾ ਹੀ ਹੈਗਾ ਸੀ ਜਦੋਂ ਦਾ ਮੇਰੇ ਹੱਥੋਂ ਖਾਂਦਾ ਪੀਂਦਾ ਆ ਰਿਹਾ, ਤੇ ਇਹ ਮੰਮੀ ਦੇ ਹੱਥ ਦੀ ਸਬਜ਼ੀ ਵਧੀਆ ਸੀ। ਦਿਮਾਗ ਖਰਾਬ ਨਹੀਂ ਹੋ ਗਿਆ? ਜੂੰ ਜੂੰ ਤਾਂ ਹੋਈ ਜਾਣ ਡਿਆ ਵੈ। ਬੱਚੇ ਸਿਆਣੇ ਹੁੰਦੇ ਨੇ, ਮੈਂ ਕਹਿੰਦੀ ਉਹਨਾਂ ਨੂੰ ਅਕਲ ਆ ਜਾਂਦੀ ਹੈ। ਇੱਥੇ ਕੀ ਬਣਾਵਾਂ ਹੁਣ ਮੈਂ? ਮੂੰਹ ਤੋੜ ਕੇ ਮੇਰਾ ਏਦਾਂ ਗਿਆ ਵਾ ਜਿਵੇਂ ਪਤਾ ਨਹੀਂ ਮੈਂ ਕੀ ਕੀਤਾ ਹੋਵੇ। ਕੋਈ ਹਾਲ ਨਹੀਂ। ਕਿੰਨਾ ਖਲੇਰਾ ਪਾਉਂਦਾ ਵਾ ਸਿਆਣਾ ਬਿਆਣਾ ਹੋ ਕੇ ਵੀ।
ਭਾਬੀ, ਆ ਖਲਾਰਾ ਖਲੂਰਾ ਬਾਅਦ ਚ ਸਾਂਭ ਲਿਓ, ਪਹਿਲਾਂ ਮੇਰੀ ਗੱਲ ਸੁਣੋ।
ਦੱਸ।
ਪੈਸੇ ਪਾਤੇ ਵੀਰੇ ਨੇ?
ਹਾਂ, ਪਾਤੇ ਨੇ, 2 ਤਰੀਕ ਨੂੰ ਪਾ ਗਏ।
ਤੇ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਮੇਰੀਆਂ ਫੀਸਾਂ ਜਾਣੀਆਂ ਮੈਨੂੰ ਦੋ, ਮੈਂ ਅਸਾਈਨਮੈਂਟਾਂ ਕੋਲ ਬੈਠਾ, ਮੇਰੇ ਪੈਸੇ ਤਾਰਨ ਵਾਲੇ ਅਸਾਈਨਮੈਂਟਾਂ ਦੇ।
ਸੇਵਕ, ਥੋੜਾ ਹੌਲੀ ਬੋਲ। ਮੈਨੂੰ ਪਤਾ ਤੇਰੇ ਪੈਸੇ ਦੇਣੇ ਕਰਨੇ ਨੇ। ਉਹ ਕਹਿੰਦੇ ਸੀ ਯਾਰ ਕਿ ਅੱਧੇ ਪਾਏ ਨੇ, ਦੁਬਾਰਾ ਫੇਰ ਮੈਂ ਪਾਣ ਲੱਗਾ ਵਾਂ।
ਤੇ ਮੈਂ ਫੀਸਾਂ ਕਿੱਥੋਂ ਤਾਰਨੀਆਂ?
ਪਤਾ ਮੈਨੂੰ ਫੀਸਾਂ ਤੇਰੇ ਭਰਾ ਨੇ ਦੇਣੀਆਂ, ਮੈਨੂੰ ਪਤਾ ਵੈ ਸਾਰਾ। ਤੇ ਤੂੰ ਭਰਾ ਨੂੰ ਇੱਕ ਫੋਨ ਕਰ ਦਿੰਦਾ, ਤੈਨੂੰ ਦੇ ਦਿੰਦਾ ਉਸੇ ਵੇਲੇ।
ਮੈਂ ਐਵੇਂ ਫੋਨ ਕਰ ਦਿੰਦਾ ਜਦੋਂ ਸਾਰੀ ਜ਼ਿੰਮੇਵਾਰੀ ਤੁਹਾਡੇ ਤੇ ਚੁੱਕੀ।
ਚੰਗਾ ਭਾਈ, ਮੇਰੇ ਕੋਲ ਗਲਤੀ ਹੋ ਗਈ, ਬਸ ਇੰਨਾ ਨਾ ਮੈਨੂੰ ਬੋਲਿਆ ਕਰ।
ਇਹ ਹੋ ਗਈ ਇੱਥੇ।
ਕਿੰਨੇ ਪੈਸੇ ਪਾਣੇ ਦੱਸ ਦੇ, ਮੈਂ ਤੇਰੇ ਗੂਗਲ ਤੇ ਪਾ ਦੇਣੀ ਆ।
ਮੈਂ ਆਪੇ ਦੱਸ ਦੇਣਾ ਤੁਹਾਨੂੰ, ਪੁੱਛ ਕੇ ਤੇ ਮੈਂ ਦੱਸ ਦੇਣਾ ਤੁਹਾਨੂੰ। ਕੋਈ ਪਤਾ ਹੀ ਨਹੀਂ ਆ ਵੀ ਹਾਂ ਵੀ ਇਹਦੀਆਂ ਫੀਸਾਂ ਵੀ ਤਾਰਨੀਆਂ, ਸਾਰਾ ਕੁਝ ਤੁਹਾਨੂੰ ਦਿੱਤਾ ਨੇ ਸਾਰਾ। ਮੈਂ ਨਾ ਇੱਕੋ ਜਿਹੀ ਸਿਰ ਤੇ ਜ਼ਿਆਦਾ ਚੜ੍ਹਦਾ ਤੁਹਾਨੂੰ ਵੀਰੇ ਨੇ, ਇਹ ਗੱਲ ਮੈਂ ਵੇਖ ਲਈ ਆ। ਮੰਮੀ, ਪਿੱਛੇ ਹੋ ਮਾੜਾ ਜਿਹਾ।
ਕਿੰਨਾ ਬੋਲਦਾ ਹੈ ਤੇ ਕਿੰਨੀ ਧੰਨ ਹੈ, ਚੁੱਪ ਕਰਕੇ ਸਹੀ ਜਾਂਦੀ ਇਹਦੀਆਂ ਗੱਲਾਂ। ਹੁਣ ਮੈਂ ਪੁੱਛਦੀ ਆ, ਹੱਦ ਹੀ ਮੁਕਾਈ ਪਈ ਇਸ ਮੁੰਡੇ ਨੇ। ਸੇਵਕ, ਕੀ ਕਰਦਾ ਪਿਆ?
ਹਾਂਜੀ ਮੰਮੀ। ਕੁਝ ਨਹੀਂ, ਪੜ੍ਹਾਈ ਕਰਨ ਦੇ ਐਰਕਾ ਨੰਬਰ ਲਿਆਉਣੇ ਬੰਬ ਜੇ।
ਅੱਛਾ, ਚੱਲ ਵਧੀਆ ਗੱਲ ਹੈ ਤੇਰੇ।
ਅਸਾਈਨਮੈਂਟਾਂ ਪੂਰੀਆਂ ਹੋ ਗਈਆਂ।
ਅੱਛਾ।
ਬਸ ਐਰਕਾ ਨੰਬਰਾਂ ਦੀ ਟੈਨਸ਼ਨ।
ਕੋਈ ਗੱਲ ਨਹੀਂ, ਨੰਬਰ ਵੀ ਤੇਰੇ ਵਧੀਆ ਆਣਗੇ, ਜੇ ਪੜ੍ਹਦਾ ਵਧੀਆ ਤੇ ਵਧੀਆ ਨੰਬਰ ਆਣਗੇ ਵੀ, ਹੈਨਾ?
ਇੱਕ ਮਿੰਟ, ਮੈਂ ਫੋਨ ਆ ਰਿਹਾ।
ਹਾਂ, ਕਰ ਲੈ।
ਹੈਲੋ, ਕੀ ਹਾਲ ਚਾਲ ਆ? ਬਸ ਵਧੀਆ ਵਧੀਆ। ਕਿੱਥੇ? ਉਹ ਕੱਲ ਮੌਸਮ ਬੜਾ ਘੈਂਟ, ਏਦਾਂ ਕਰਦੇ ਕੱਲ ਗੁੱਡੀਆਂ ਗੱਡੀਆਂ ਉਡਾਉਂਦੇ ਆ।
ਵਿਹਲੇ ਹੈਗੇ ਕੱਲ, ਨਾਲੇ ਸੰਡੇ ਆ। ਆਹੋ। ਬਸ ਠੀਕ ਹੈ, ਗੁੱਡੀਆਂ ਗੱਡੀਆਂ। ਨਾਲੇ ਹਾਂ, ਮੇਰੀ ਗੱਲ ਸੁਣੋ, ਇੱਧਰ ਹੀ ਆ ਜਿਓ, ਉਹ ਤੁਹਾਡੀ ਪਸੰਦ ਦੀਆਂ ਚੀਜ਼ਾਂ ਬਣਾਵਾਂਗੇ, ਨੌਨ ਵੈਜ ਵਗੈਰਾ ਬਣਵਾਵਾਂਗੇ। ਉਹ ਇੱਧਰ ਹੀ ਆ ਜਾਓ ਚੁੱਪ ਕਰਕੇ, ਹੋਰ ਕਿਤੇ ਨਹੀਂ ਜਾਣਾ। ਬਾਹਰੋਂ ਬੂਹਰੋਂ ਕੀ ਖਾਣਾ, ਘਰ ਦਾ ਖਾਵਾਂਗੇ, ਘਰੇ ਬਣਵਾ ਲੈਣਾ ਮੈਂ ਆਪੇ। ਬਸ ਠੀਕ ਆ, ਡਨ ਆ, ਚੱਲ ਓਕੇ। ਹਾਂ, ਅਸਾਈਨਮੈਂਟ ਹੋ ਗਿਆ ਪੂਰੀਆਂ ਦੇਤੀਆਂ ਕਰਤੀਆਂ ਹੁੰਦੀਆਂ। ਹਾਂ, ਓਕੇ ਓਕੇ, ਚੱਲ ਠੀਕ ਹੈ, ਫਿਰ ਆਇਓ ਕੱਲ।
ਕਿਹਦਾ ਫੋਨ ਸੀ ਸੇਵਕ?
ਮੁੰਡੇ ਮੰਮੀ, ਯਾਰ ਦੋਸਤ, ਉਹਨਾਂ ਦਾ ਫੋਨ ਸੀ। ਕਹਿੰਦੇ ਗੁੱਡੀਆਂ ਗੱਡੀਆਂ ਉਡਾਉਣੀਆਂ। ਮੈਂ ਕੱਲ ਏਦਾਂ ਕਰੋ, ਕੱਲ ਸੰਡੇ ਹੈਗਾ, ਇੱਧਰ ਹੀ ਆ ਜਾਓ, ਇੱਧਰ ਹੀ ਉਡਾ ਲਾਂਗੇ।
ਕਿਉਂ?
ਲੈ ਫਿਰ ਕੀ ਹੋਇਆ, ਇੱਧਰ 8-9 ਮੁੰਡੇ ਆਉਣੇ ਆ।
8-9 ਮੁੰਡੇ?
ਨਾਲੇ ਭਾਬੀ ਖਾਣਾ ਬਣਾਉਗੀ ਉਹਨਾਂ ਦਾ ਕਿ।
ਕਿਉਂ, ਭਾਬੀ ਕਿਉਂ ਬਣਾਉਂਗੀ? ਕਿਉਂ, ਕੀ ਗੱਲ, ਉਹ ਨੌਕਰਾਣੀ?
ਤੇ ਕੀ ਗੱਲ, ਭਾਬੀ ਬਣਾ ਨਹੀਂ ਸਕਦੀ? ਲਿਆਂਦੇ ਕਿਹੜੇ ਵਾਸਤੇ? ਰੋਟੀਆਂ ਖਾਣ ਨੂੰ ਲਿਆਂਦੇ ਭਾਬੀ ਇੱਥੇ?
ਨਹੀਂ, ਖਾਣ ਨੂੰ ਲਿਆਂਦੀ। ਤੂੰ ਨਹੀਂ ਖਾਂਦਾ ਰੋਟੀ?
ਤੇ ਮੈਂ ਫਿਰ ਕਿਹੜੀ ਗੱਲ ਆ ਮੰਮੀ?
ਨਹੀਂ ਤੇ ਤੂੰ ਕਿੰਨੀਆਂ ਕੁ ਰੋਟੀਆਂ ਬਣਾਉਣਾ ਜਾਂ ਕੰਮ ਕਰਦਾ, ਕਿਹੜੇ ਕੰਮ ਕਰਦਾ ਤੂੰ?
ਲੈ ਦੱਸ, ਮੈਂ ਕੀ ਕਹਿਤਾ ਭਾਬੀ ਨੂੰ? ਮੈਂ ਗੋਲੀ ਮਾਰਤੀ?
ਸੇਵਕ, ਤਮੀਜ਼ ਨਾਲ ਗੱਲ ਕਰ। ਗੋਲੀ ਮਾਰਨਾ ਸ਼ਬਦ ਚੰਗੇ ਲੱਗਦੇ ਨੇ ਚੰਗੇ ਘਰਾਂ ਦੇ ਬੱਚਿਆਂ ਨੂੰ?
Sorry mummy.
ਮੇਰੇ ਤੋਂ ਨਹੀਂ, ਭਾਬੀ ਤੋਂ ਮੰਗ ਸੌਰੀ।
ਮੈਂ ਕੀ ਕਰਤਾ ਭਾਬੀ ਨੂੰ? ਭਾਬੀ ਕੋਲ ਕਾਹਦੀ ਸੌਰੀ ਮੰਗਾ? ਮੈਂ ਕੋਈ ਗਲਤੀ ਕੀਤੀ ਹੈ?
ਅੱਜ ਤੋਂ ਨਹੀਂ ਸੇਵਕ, ਮੈਂ ਕਈ ਦਿਨਾਂ ਤੋਂ ਨੋਟਿਸ ਕਰ ਰਹੀ ਹਾਂ ਤੈਨੂੰ। ਤੂੰ ਬਹੁਤ ਮਾੜਾ ਚੰਗਾ ਬੋਲਦਾ ਹੈ, ਨਿੱਕੀ ਨਿੱਕੀ ਗੱਲ ਤੇ ਉਹਨੂੰ ਟੁੱਟ ਕੇ ਪੈ ਜਾਂਦਾ ਹੈ। ਕਿਉਂ, ਕੀ ਗੱਲ, ਉਹ ਤੇਰੀਆਂ ਸੁਣਨ ਨੂੰ ਲਿਆਂਦੀ ਹੋਈ ਹੈ?
ਮੈਂ ਕੀ ਕਹਿਤਾ ਦੱਸ? ਉਹ ਗੱਲ ਉਵੇਂ ਬੋਲੀ ਜਾਂਦੇ ਜੇ ਤੁਸੀਂ ਵੀ।
ਨਹੀਂ ਤੇ ਫਿਰ ਮੈਂ ਬੋਲਣਾ ਨਹੀਂ? ਮੈਂ ਨੋਟਿਸ ਕਰਦੀ ਪਈ ਹਾਂ, ਪਰ ਇਹ ਨਾ ਸੋਭਾ ਨਹੀਂ ਦਿੰਦਾ ਆਪਾਂ ਨੂੰ।
ਮੇਰੀ ਗੱਲ ਸੁਣੋ, ਮੈਂ ਬੋਲਾਂ ਨਾ ਤੇ ਕੀ ਕਰਾਂ? ਜਦੋਂ ਕੋਈ ਕੰਮ ਨਹੀਂ ਢੰਗ ਨਾਲ ਕਰਨਾ, ਨਾ ਮੇਰੀ ਫੀਸ ਟਾਈਮ ਸਿਰ ਦੇਣੀ, ਨਾ ਸਬਜ਼ੀ ਸਵਾਦ ਦੀ ਬਣਾਉਣੀ, ਤੇ ਮੈਂ ਬੋਲਣਾ ਹੀ ਆ, ਮੈਂ ਫਿਰ ਹੋਰ ਕੀ ਕਰਨਾ?
ਕਿਉਂ, ਤੂੰ ਕਿਉਂ ਬੋਲਣਾ? ਤੂੰ ਉਹਦਾ ਜੇਠ ਲੱਗਦਾ ਕਿ ਸਹੁਰਾ?
ਤੇ ਦਿਓਰ ਤੇ ਹੈਗਾ ਹੀ ਆ।
ਦਿਓਰ ਨਾ ਪੁੱਤਾਂ ਵਾਂਗ ਹੁੰਦੇ ਆ, ਠੰਡੀਆਂ ਛਾਵਾਂ ਵਾਂਗ ਹੁੰਦੇ ਆ। ਮਾਵਾਂ ਦੀ ਤਰ੍ਹਾਂ ਉਹਨੇ ਤੈਨੂੰ ਪਾਲਿਆ ਹੈ। 10 ਸਾਲ ਹੋ ਗਏ ਉਹਨੂੰ ਇੱਥੇ ਵਿਆਹ ਕੇ ਆਈ ਨੂੰ, ਹੈਂ? ਤੇ ਤੂੰ ਨਿੱਕਾ ਜਿਹਾ ਸੀ ਜਦੋਂ ਮਤਲਬ ਉਹ ਆਈ ਹੈ ਵਿਆਹ ਕੇ, ਹੈਨਾ? ਤੇ ਜਰਾ ਕੁ ਸਕੂਲ ਕੋਈ ਗੱਲ ਹੋ ਜਾਣੀ ਨਾ, ਉਹਨੇ ਕਹਿਣਾ, "ਮੰਮੀ ਤੁਸੀਂ ਬੈਠੋ, ਮੈਂ ਕਰਕੇ ਆਨੀ ਗੱਲ।" ਕਿੰਨੀ ਲੜਾਈ ਹੁੰਦੀ ਸੀ ਤੇਰੀ ਮੁੰਡਿਆਂ ਨਾਲ, ਤੇ ਉਹ ਅੱਗੇ ਹੋ ਕੇ ਲੜਦੀ ਸੀ ਤੇਰੇ ਪਿੱਛੇ। ਕਦੀ ਉਹਨੇ ਮੈਨੂੰ ਗੱਲ ਨਹੀਂ ਸੀ ਕਰਨ ਦਿੱਤੀ ਕਿ ਮੇਰੇ ਦਿਓਰ ਨੂੰ ਕੋਈ ਬੋਲ ਕੇ ਜਾਊ ਕਿੱਥੇ। ਤੇ ਤੂੰ ਹੱਦ ਹੀ ਮੁਕਾਤੀ ਸੇਵਕ।
ਮੰਮੀ, ਮੇਰੀ ਗੱਲ ਸੁਣੋ, ਮੈਂ ਜ਼ਿਆਦਾ ਨਹੀਂ ਕੁਝ ਬੋਲਦਾ, ਐਵੇਂ ਤੁਹਾਨੂੰ ਭਾਬੀ ਚੁਗਲੀਆਂ ਲਾ ਦਿੰਦੇ ਆ। ਜਦੋਂ ਕੰਮ ਨਹੀਂ ਢੰਗ ਨਾਲ ਕਰਨਾ, ਫਿਰ ਮੈਂ ਤੇ ਬੋਲਣਾ ਹੀ ਆ, ਕੋਈ ਨਾ ਕੋਈ ਤੇ ਸਮਝਾਉਣ ਵਾਲਾ ਹੋਣਾ ਹੀ ਆ। ਇੱਕ ਗੱਲ ਹੈ, ਵੀਰੇ ਨੇ ਜ਼ਿਆਦਾ ਹੀ ਸਿਰ ਤੇ ਚੜਾਇਆ, ਸਿੱਧੀ ਗੱਲ ਕਵਾਂ।
ਤੇ ਤੈਨੂੰ ਭਾਬੀ ਨੇ?
ਹੈਨਾ? ਮੇਰੇ ਨਾਲ ਜ਼ਿਆਦਾ ਨਾ ਲਾਡ ਉਹ ਕਰਦੀ ਹੈ ਤੇਰੇ ਨਾਲ।
ਜਾਓਗਾ।
ਜਾਓਗਾ ਨਹੀਂ।
ਮੇਰੇ ਪਸੰਦ ਦੀਆਂ ਚੀਜ਼ਾਂ ਦੀ ਡੰਡ ਲਾ ਦਿੰਦੇ, ਨਾ ਮੇਰੇ ਪਸੰਦ ਦੀ ਕੋਈ ਚੀਜ਼ ਬਣਾਉਂਦੇ। ਉਹਨਾਂ ਨੂੰ ਕਮ ਸੇ ਕਮ ਇਹ ਤਾਂ ਪਤਾ ਹੋਣਾ ਚਾਹੀਦਾ ਨਾ ਮੇਰੀ ਪਸੰਦ ਕੀ ਆ।
ਮੇਰੀ ਗੱਲ ਸੁਣ ਸੇਵਕ, ਜੇ ਤੂੰ ਇਹੋ ਉਹਨੂੰ ਪਿਆਰ ਨਾਲ ਕਵੇਂ ਨਾ, ਭਾਬੀ ਅੱਜ ਮਿਰਚ ਜ਼ਿਆਦਾ ਪੈ ਗਈ ਸੀ, ਹੁਣ ਨਾ ਮਿਰਚ ਘੱਟ ਪਾਇਓ, ਤੇ ਉਹਨੇ ਹੱਸ ਕੇ ਕੰਮ ਕਰਨਾ ਹੈ। ਵੀ ਲੈ ਵੀ ਮੇਰੇ ਦਿਓਰ ਨੂੰ ਚੀਜ਼ ਪਸੰਦ ਨਹੀਂ ਆਈ, ਮੇਰੇ ਪੁੱਤਾਂ ਵਰਗਾ ਹੈ, ਮੈਂ ਉਹਨੂੰ ਚੀਜ਼ ਪਸੰਦ ਨਹੀਂ ਆਈ, ਮੈਂ ਹੋਰ ਵਧੀਆ ਬਣਾ ਕੇ ਖਵਾਵਾਂ ਉਹਨੂੰ। ਹੈਂ, ਤੂੰ ਉਹਨੂੰ ਟੁੱਟ ਕੇ ਪੈਣਾ ਹੈ। ਤੇ ਨਾਲੇ ਆ ਜਿਹੜੀ ਪੜ੍ਹਾਈ ਕਰਦਾ ਹੈ, ਹੈਂ, ਇਹਦਾ ਐਂਡ ਰਿਜ਼ਲਟ ਪਤਾ ਹੈ ਕੀ ਹੈ? ਤੂੰ ਵੀ ਆਪਣੇ ਭਰਾ ਵਾਂਗ ਬਾਹਰ ਜਾਣਾ ਹੈ, ਜਾਣਾ ਹੈ ਨਾ?
ਤੇ ਜਾਣਾ ਹੈ, ਮੈਂ ਕਿਹੜਾ ਨੇ ਇੱਥੇ ਰਹਿਣਾ, ਜਾਊਂਗਾ ਹੀ।
ਹਾਂ, ਤੇ ਜਦੋਂ ਬਾਹਰ ਜਾਣਾ ਹੈ ਤੇ ਤੇਰਾ ਵਿਆਹ ਵੀ ਕਰਨਾ ਹੈ ਨਾ ਪਹਿਲੇ।
ਹਾਂ, ਤੇ ਮੈਂ ਵਹੁਟੀ ਆਪਣੀ ਨਾਲ ਹੀ ਲੈ ਕੇ ਜਾਊਂਗਾ।
ਵਹੁਟੀ ਉਵੇਂ ਹੀ ਜਾਏਗੀ ਨਾ ਜਿਵੇਂ ਅੰਜੂ ਜਾਂਦੀ ਹੈ, ਹੈਨਾ? 8 ਮਹੀਨਿਆਂ ਬਾਅਦ, 2-3 ਮਹੀਨੇ ਲਾ ਆਂਦੀ, 7-8 ਮਹੀਨਿਆਂ ਬਾਅਦ। ਹੈਨਾ, ਏਦਾਂ ਹੀ ਜਾਏਗੀ ਨਾ ਉਹ ਵੀ। ਤੇ ਉਹਦੀ ਦੇਖਭਾਲ ਪਿੱਛੋਂ ਕੌਣ ਕਰੇਗਾ?
ਕਿਹਦੀ ਦੇਖਭਾਲ?
ਤੇਰੀ ਵਹੁਟੀ ਦੀ।
ਲੈ।
ਉਹਦੇ ਨਾਲ ਚੰਗਾ ਵਤੀਰਾ ਕੌਣ ਰੱਖੇਗਾ?
ਕਿੰਨੇ ਧਿਆਨ ਰੱਖਣਾ ਉਹਦਾ? ਤੁਸੀਂ ਜੇ, ਭਾਬੀ ਜੇ, ਹੈਂ, ਨੌਕਰਾਣੀ ਥੋੜਾ ਬਣਾ ਕੇ ਰੱਖਣਾ ਉਹਨੂੰ, ਜਾਂ ਮੈਂ ਨੌਕਰਾਣੀ ਵਿਆਹ ਕੇ ਲਿਆਉਂਗਾ।
ਹੂੰ, ਤੇ ਉਹ ਨੌਕਰਾਣੀ ਜਿਹੜੀ ਵਿਆਹ ਕੇ ਲਿਆਂਦੀ ਅੱਗੇ, ਹੈਂ? ਤੇ ਨਾਲੇ ਕਿੱਥੋਂ ਦਾ ਵਹਿਮ ਪਾਲ ਕੇ ਬੈਠਾ ਸੇਵਕ, ਤੂੰ ਉਹਦੀ ਇੱਜ਼ਤ ਨਾ ਕਰੇ ਤੇ ਉਹ ਤੇਰੀ ਵਹੁਟੀ ਨੂੰ ਫੁੱਲਾਂ ਵਾਂਗ ਰੱਖੇ। ਕਿੱਥੋਂ ਦਾ ਵਹਿਮ ਪਾਲਿਆ ਹੋਇਆ ਈ ਤੂੰ? ਉਹਨੂੰ ਬੜਾ ਹੀ ਸ਼ੋਭਾ ਕਰਦਾ ਉਹਦੀ, ਤੂੰ ਬੜਾ ਉਹਨੂੰ ਪਿਆਰ ਨਾਲ ਰੱਖਦਾ ਹੈ ਵੀ ਭਾਬੀ ਕੋਈ ਕੰਮ ਹੈ ਤਾਂ ਮੈਨੂੰ ਦੱਸ, ਭਾਬੀ ਕੋਈ ਗੱਲ ਹੈ ਤਾਂ ਮੈਨੂੰ ਦੱਸ, ਕੋਈ ਦੁੱਖ ਹੈ ਤਾਂ ਮੈਨੂੰ ਦੱਸ, ਮੈਂ ਤੇਰਾ ਹਮਦਰਦ ਹੈਗਾ। ਉਹਦੀ ਜਗ੍ਹਾ ਤੇ ਤੂੰ ਤਾਂ ਉਹਨੂੰ ਟੁੱਟ ਟੁੱਟ ਪੈਣਾ।
ਫਿਰ ਮੰਮੀ, ਉਹ ਭਾਬੀ ਲੜੂਗੀ ਮੇਰੀ ਘਰ ਵਾਲੀ ਨਾਲ?
ਮੈਨੂੰ ਕੀ ਪਤਾ ਕੀ ਕਰੂਗੀ। ਜੋ ਤੂੰ ਕਰਦਾ ਉਹਦੇ ਨਾਲ ਉਹੋ ਜਿਹਾ ਹੀ ਰਿਜ਼ਲਟ ਲਏਗਾ। ਇਹ ਤਾਂ ਪੁੱਤਰ ਹੱਥ ਨੂੰ ਹੱਥ ਆ, ਜਿਵੇਂ ਦਾ ਬੀਓਗੇ ਉਵੇਂ ਦਾ ਹੀ ਪਾਓਗੇ।
ਤੇ ਫਿਰ ਹੁਣ ਕੀ ਹੋਊਗਾ?
ਹੁਣ ਕੀ ਹੋਊਗਾ? ਹੁਣ ਕਰਨਾ ਕੀ ਹੈ? ਹੁਣ ਤੂੰ ਆਪਣਾ ਸੁਭਾਅ ਬਦਲ, ਆਪਣੇ ਆਪ ਨੂੰ ਚੇਂਜ ਕਰ। ਜੇ ਤੂੰ ਚਾਹਨਾ ਹੈ ਨਾ ਮੇਰੀ ਤੇ ਮੇਰੀ ਵਹੁਟੀ ਦੀ ਕੱਲ ਨੂੰ ਇੱਜ਼ਤ ਹੋਵੇ, ਜਿਵੇਂ ਮੇਰੇ ਨਾਲ ਪਿਆਰ ਨਾਲ ਗੱਲ ਕਰਦਾ ਨਾ, ਉਵੇਂ ਉਹਦੇ ਨਾਲ ਵੀ ਪਿਆਰ ਨਾਲ ਗੱਲ ਕਰ। ਕਿਤੇ ਜਾ ਕੇ ਉਹਨੂੰ ਮਾੜਾ ਜਿਹਾ ਪਿਆਰ ਨਾਲ ਤੂੰ ਸੌਰੀ ਬੋਲ ਦੇਂਗਾ ਨਾ, ਭਾਬੀ ਸੌਰੀ, ਮੈਂ ਤੁਹਾਨੂੰ ਗਲਤ ਬੋਲਿਆ, ਵੇਖੀ ਉਹ ਕਿਵੇਂ ਤੇਰੇ ਨਾਲ ਪਿਆਰ ਨਾਲ ਗੱਲ ਕਰਕੇ ਤੈਨੂੰ ਕਿਵੇਂ ਕਹਿੰਦੀ ਹੈ ਕਿ ਲਿਆ ਆਪਣੇ 5, 7, 10 ਦੋਸਤ ਜਿਹੜੇ ਲਿਆਣੇ ਆ, ਵੇਖੀ ਤੇਰੇ ਦਿਲ ਦੀ ਗੱਲ ਉਹਨੇ ਆਪੇ ਹੀ ਕਹਿ ਦੇਣੀ ਹੈ।
ਬੈਠੇ ਰਹੋ, ਮੈਂ ਆਪੇ ਭਾਬੀ ਕੋਲ ਮਾਫੀ ਮੰਗੂ ਨਾ।
ਹਾਂ।
ਗਲਤੀ ਹੋਈ ਮੇਰੇ ਤੋਂ, ਮੈਨੂੰ ਪਤਾ ਹੈ, ਪ੍ਰਵਚਨ ਨਾ ਦਿਆ ਕਰੋ।
ਅੱਛਾ, ਮੇਰੇ ਪ੍ਰਵਚਨਾਂ ਕਰਕੇ ਹੀ ਉਹ ਉੱਠ ਕੇ ਚੱਲਿਆ ਏ, ਕਿਸੇ ਹੋਰ ਦੇ ਗੱਲਾਂ ਤੇ ਨਹੀਂ।
ਭਾਬੀ, ਪੈਰੀਂ ਪੈਣਾ, ਸਤਿ ਸ੍ਰੀ ਅਕਾਲ।
ਪਾਗਲ ਹੋ ਗਿਆ ਮੈਂ? ਕੀ ਆਈ?
ਕੁਝ ਨਹੀਂ।
ਕੀ ਚਾਹੀਦਾ ਉਹਨੂੰ? ਪਤਾ ਮੈਨੂੰ ਸਬਜ਼ੀ ਦਾ ਲੈਕਚਰ ਦੇਣ ਆਇਆ ਬਹਾਨੇ ਨਾਲ। ਦੱਸ ਦੇ ਜੋ ਖਾਣਾ, ਮੈਂ ਜਾ ਕੇ ਮਾਰਕੀਟ ਚ ਲੈ ਨਹੀਂ ਬਣਾਉਂਦੀ ਮੈਂ ਨਿਊਟਰੀ ਆਲੂ।
ਨਹੀਂ, ਸਬਜ਼ੀ ਤੁਸੀਂ ਜਿਹੜੀ ਮਰਜ਼ੀ ਬਣਾ ਲਓ।
ਅੱਛਾ।
ਖਾ ਲੈਣੀ ਮੈਂ।
ਤੂੰ ਤਾਂ ਏਦਾਂ ਰੁੱਸਿਆ ਪਿਆ ਜਿਵੇਂ ਨਿੱਕਾ ਜਿਹਾ ਕਾਕਾ ਹੁੰਦਾ ਵਾ। ਕੀ ਹੈ ਦੱਸ? ਦਿਲ ਤਾਂ ਨਹੀਂ ਕਰਦਾ ਮੇਰਾ ਕਿ ਤੈਨੂੰ ਮੈਂ ਬੁਲਾਵਾਂ, ਪਰ ਫਿਰ ਵੀ ਮੈਨੂੰ ਤਾਂ ਆਪਣਾ ਫਰਜ਼ ਪਤਾ ਨਾ।
ਹੂੰ।
ਗੱਲ ਕੀ ਹੈ?
ਗੱਲ ਕੁਝ ਨਹੀਂ, ਗੱਲ ਇਹ ਆ, ਸੌਰੀ।
ਹੈ? ਇੱਕ ਮਿੰਟ, ਮੇਰੇ ਕੰਨਾਂ ਨੇ ਸ਼ਾਇਦ ਕੁਝ ਗਲਤ ਕੀ ਕਿਹਾ ਤੂੰ?
ਸੌਰੀ।
ਪਾਗਲਾ, ਕੰਨ ਦੇ ਪਰਦੇ ਹਲਾ ਨਹੀਂ। ਸੌਰੀ ਕਿਹੜੀ ਗੱਲ ਦੀ?
ਤੁਹਾਡੇ ਨਾਲ ਗਲਤ ਬੋਲਿਆ।
ਅੱਛਾ, ਇਹ ਮੱਤ ਕਦੋਂ ਮਿਲੀ ਸੀ? ਕਾਲਜ ਤਾਂ ਗਏ ਨਹੀਂ, ਅਕਲ ਕਿੰਨੇ ਦੇ ਦਿੱਤੀ ਤੁਹਾਨੂੰ?
ਮੰਮੀ ਜੀ ਹੋਣਾ, ਤੁਹਾਡੇ ਕੋਲ ਤੇ ਅਕਲ ਦਿੱਤੀ ਨਹੀਂ ਗਈ। ਤੁਹਾਨੂੰ ਪਤਾ ਜੇ ਮੈਂ ਕਾਲਜ ਜਾ ਕੇ ਵਿਗੜ ਗਿਆ, ਤੁਸੀਂ ਮੇਰੇ ਕੰਨ ਖਿੱਚ ਦੋ, ਤੁਸੀਂ ਮੈਨੂੰ ਮੱਤ ਸਿਖਾ ਦਿਓ ਥੋੜੀ ਬਹੁਤੀ। ਇਹ ਨਹੀਂ ਸੇਵਕਾ ਏਦਾਂ ਨਹੀਂ ਚਾਹੁੰਦੇ ਤੇ ਦੋ ਚਪੇੜਾਂ ਲਾ ਕੇ ਮੈਨੂੰ ਸੁਧਾਰ ਸਕਦੇ ਸੀ।
ਆਹਾ, ਤੇਰੇ ਲੋਂਠੇ ਵਰਗੇ ਦੇ ਮੈਂ ਚਪੇੜ ਮਾਰਦੀ, ਪਲਟ ਕੇ ਮੇਰਾ ਹੀ ਹੱਥ ਫੜ ਕੇ ਭਾਵੇਂ ਮੈਨੂੰ ਮਾਰ ਦੇ ਅੱਗੇ।
ਐਵੇਂ ਮਾਰ ਦਿੰਦਾ। ਇਹ ਚ ਗਲਤੀ ਤੇ ਚੱਲ ਮੇਰੀ ਆ। ਤੁਹਾਡਾ ਦੇਰ ਬਣਨ ਦੀ ਬਜਾਏ ਮੈਂ ਤੁਹਾਡਾ ਜੇਠ ਬਣਿਆ ਫਿਰਦਾ, ਤੁਹਾਡਾ ਸਹੁਰਾ।
ਇਹ ਤੇ ਗੱਲ ਤੂੰ ਬਿਲਕੁਲ ਕਹੀ।
ਉਹਨਾਂ ਵਾਂਗੂ ਪ੍ਰਵਚਨ ਦੇਣ ਡਿਆ ਹੋਈ ਆ ਹੀ ਹੀ।
ਜਿਹੜੀ ਮੇਰੀ ਸੱਸ ਹੈ ਉਹ ਮਾਂ ਬਣ ਕੇ ਚੱਲਣ ਦੀ, ਤੇ ਜਿਹੜਾ ਮੇਰਾ ਦਿਓਰ ਹੈ ਨਾ ਉਹ ਸੱਸ ਬਣਿਆ ਫਿਰਦਾ ਹੈਗਾ ਵਾ।
ਉਹ ਜਾਓ ਜਾਓ, ਹੁਣ ਸਹੀ ਹੋ ਗਿਆ ਨਾ ਮੈਂ।
ਵੇਖਿਆ, ਫੇਰ ਪੁੱਠੀ ਬੋਲੀ, ਵੇਖਿਆ?
ਮੈਂ ਕਿਹਾ ਭਾਬੀ ਸਹੀ ਆਈ ਲੈ।
ਫੜਾ ਕੰਨ ਤੇਰੇ, ਬੋਲੇਗਾ ਮੈਨੂੰ ਏਦਾਂ?
ਨਹੀਂ, ਹੁਣ ਥੋੜਾ ਬੋਲਣਾ ਮੈਂ।
ਪਾਗਲ ਜਿਹਾ, ਏਦਾਂ ਨਾ ਬੋਲਿਆ ਕਰ। ਵੇਖ ਨਾ, ਤੇਰਾ ਵੀਰ ਤੇ ਇੱਥੇ ਹੈਗਾ ਨਹੀਂ ਆ, ਇੱਕ ਮੰਮੀ ਜਾਂ ਇੱਕ ਤੂੰ। ਤੂੰ ਵੀ ਜੇ ਮੇਰੇ ਨਾਲ ਇੱਥੇ ਲੜੇਗਾ ਤੇ ਮੈਂ ਕਿੱਦਾਂ ਇਸ ਘਰ 'ਚ ਰਵਾਂਗੀ?
ਭਾਬੀ ਸੱਚੀ ਸੌਰੀ, ਮਾਫ ਕਰ ਦਿਓ। ਮੈਨੂੰ ਪਤਾ ਤੁਸੀਂ ਨਿੱਕੇ ਹੁੰਦੇ ਮੈਨੂੰ ਜ਼ਿਆਦਾਤਰ ਤੁਸੀਂ ਮੈਨੂੰ ਪਾਲਿਆ।
ਚੱਲ ਠੀਕ ਹੈ, ਕੀਤਾ ਤੈਨੂੰ ਮਾਫ। ਥੋੜਾ ਪਿਆਰ ਨਾਲ ਗੱਲ ਕਰਿਆ ਕਰ।
ਹਾਂ।
ਉਸ ਦਿਨ ਨਾ ਅਚਾਨਕ ਮੇਰੇ ਕੋਲ ਮਿਰਚ ਪੈ ਗਈ ਸੀ ਡਬਲ, ਭੁੱਲ ਗਈ ਸਾਂ, ਤਾਂ ਗਲਤ ਬਣ ਗਈ ਸੀ ਸਬਜ਼ੀ।
ਹੂੰ।
ਚੱਲ ਹੁਣ ਮੈਨੂੰ ਦੱਸ, ਕੱਲ ਐਤਵਾਰ, ਫਿਰ ਤੇਰੀ ਕੀ ਪਲੈਨਿੰਗ? ਕਿਤੇ ਜਾ ਰਿਹਾ ਕਿ ਘਰ ਹੀ ਰਹਿਣਾ ਈ? ਕੱਲ ਸੰਡੇ ਆ ਨਾ, ਸੰਡੇ ਹਰ ਵਾਰੀ ਕਿਤੇ ਨਾ ਕਿਤੇ ਜਾਣਾ ਮੈਂ।
ਕੀ ਲੱਗਦਾ ਤੁਹਾਨੂੰ?
ਐਤਕੀ ਏਦਾਂ ਕਰ, ਤੂੰ ਕਿਤੇ ਨਾ ਜਾ, ਤੂੰ ਘਰ ਹੀ ਰਹਿ ਤੇ ਜਿਹੜੇ ਤੇਰੇ ਖਾਸ ਦੋਸਤ ਉਹਨਾਂ ਨੂੰ ਬੁਲਾ ਲਾ।
ਕੀ ਲੱਗਦਾ ਤੁਹਾਨੂੰ? ਮੰਮੀ ਦੀ ਗੱਲ ਸਹੀ ਸੀ।
ਮਤਲਬ?
ਮੰਮੀ ਨੇ ਮੈਨੂੰ ਕਿਹਾ ਸੀ ਤੂੰ ਉਹਦੇ ਸਾਹਮਣੇ ਜਾ ਕੇ ਵੇਖੀ, ਮਾਫੀ ਤੇ ਮੰਗੀ, ਉਹਦੇ ਨਾਲ ਪਿਆਰ ਨਾਲ ਤੇ ਚੱਲੀ। ਭਾਬੀ ਤੇਰੇ ਨੇ ਝੱਟ ਬੁੱਝ ਲੈਣਾ ਕੱਲ ਤੇਰੀ ਪਲੈਨਿੰਗ ਕੀ ਹੈ।
ਹਰ ਐਤਵਾਰ ਤਾਂ ਜਾਣਾ ਕਿਤੇ ਨਾ ਕਿਤੇ, ਕਦੀ ਕਿਸੇ ਦੋਸਤ ਘਰ, ਕਦੀ ਕਿਤੇ, ਤੇ ਮੈਂ ਤਾਂ ਕਿਹਾ ਮੈਂ ਐਸ ਵਾਰ ਆਪਣੇ ਘਰ ਰਹਿ, ਮੈਂ ਬਣਾਵਾਂਗੀ।
ਘਰ ਹੀ ਰਹਿਣਾ, ਘਰ ਹੀ ਬੁਲਾਉਣੇ ਸੀ ਇਸ ਵਾਰ।
ਓਏ, ਇਹ ਬਹਾਨੇ ਨਾ ਲਾਇਆ ਕੰਮ ਕਰਾਉਣ ਦੇ, ਤਾਂ ਮਾਫੀ ਮੰਗੀ ਹੋ?
ਉਹ ਭਾਬੀ ਨੇ ਬਹਾਨੇ ਨਹੀਂ, ਸੌਰੀ, ਉਹ ਤੁਹਾਡੇ ਕੋਲ ਮੈਂ ਫੇਰ ਮਾਫੀ ਮੰਗਣ ਆ। ਪਰ ਹਾਂ, ਸਤਿ ਸ੍ਰੀ ਅਕਾਲ।
ਦਿਲੋਂ?
ਹੁਣ ਬਣਾ ਦਿਓ ਵੇਲੋ ਕੁਝ ਕੱਲ ਖਾਣ ਨੂੰ।
ਚੰਗਾ, ਜੋ ਕਹੇਗਾ ਨਾ ਉਹੀ ਬਣਾ ਦਾਂਗੀ।
ਹੂੰ।
ਬੁਲਾ ਲਈ ਆਪਣੇ, ਮੈਨੂੰ ਦੱਸ ਦੇ ਕਿੰਨੇ ਜਾਣੇ ਆ ਰਹੇ, ਠੀਕ ਹੈ?
ਠੀਕ ਹੈ, ਕੋਈ ਨਹੀਂ, ਮੈਂ ਦੱਸ ਦਿੰਦਾ।
ਚੱਲ ਮੇਰੇ ਨਾਲ ਕੀ, ਆਪ ਤੋਂ ਵੱਡੇ ਜਿਹੜੇ ਵੀ ਹੋ ਨਾ ਤੇਰੇ, ਉਹਨਾਂ ਨਾਲ ਪਿਆਰ ਨਾਲ ਗੱਲ ਕਰਿਆ ਕਰ।
ਨਹੀਂ ਹੁਣ
ਇਨਸਾਨ ਕਿਸੇ ਕੋਲੋਂ ਕੁਛ ਨਹੀਂ ਮੰਗਦਾ ਬੇਟਾ। ਵੇਖ, ਹਰ ਕੋਈ ਕਹਿੰਦਾ ਸਾਨੂੰ ਇੱਜ਼ਤ ਨਾਲ ਗੱਲ ਕਰੋ, ਕੀ ਲੈ ਜਾਣਾ?
ਸਮਝ ਆਈ ਗੱਲ? ਨਾ ਨਾ ਆਪਣਾ ਗੂਗਲ ਸ਼ੁਰੂ ਕਰ ਲਾ। ਮੈਂ ਤੇਰੇ ਭਾਜੀ ਨੂੰ ਕਹਿਣਾ ਤੇਰੇ ਅਕਾਊਂਟ 'ਚ ਸਿੱਧੇ ਪੈਸੇ ਪਾਇਆ ਕਰ, ਮੈਂ ਲੜਦਾ ਬੜਾ ਵਾ।
ਨਾ ਹੁਣ ਤੁਸੀਂ ਕਰ ਦੇਣਾ, ਹੁਣ ਮੈਨੂੰ ਪਤਾ ਤੁਸੀਂ ਸਾਰਾ ਕੁਝ, ਮਜਬੂਰੀ ਹੋਣੀ ਤਾਂ ਕਰਕੇ ਨਹੀਂ ਫੀਸ ਤਾਰੀ।
ਚੱਲ ਕੋਈ ਨਹੀਂ, ਚੱਲ ਤੂੰ ਜਾ, ਮੈਂ 2 ਮਿੰਟ ਜਰਾ ਹਿਸਾਬ ਲਾਨੀ ਵੀ ਸੀ ਧੋਬੀ ਦਾ ਕੱਪੜਿਆਂ ਦਾ ਤੇ ਮੈਂ ਕਰਕੇ ਆਈ, ਠੀਕ ਹੈ?
ਚਲੋ ਠੀਕ ਆ।
ਜਾ ਮੇਰਾ ਬੱਚਾ। ਅੱਜ ਏਦਾਂ ਲੱਗਣ ਦਿਆ ਵਾ ਸਭ ਕੁਝ ਠੀਕ ਹੋ ਗਿਆ, ਨਹੀਂ ਤੇ ਨੱਕ 'ਚ ਮੇਰੇ ਦਮ ਪਾਇਆ ਹੁੰਦਾ ਸੀ ਬੋਲ ਬੋਲ ਕੇ, ਰੋ ਰੋ ਕੇ ਰਾਤਾਂ ਕੱਢਦੀ ਸਾਂ। ਜੇ ਇਹਨਾਂ ਨੂੰ ਬਾਹਰ ਪਰਦੇਸ ਬੈਠਿਆਂ ਨੂੰ ਕਹਿ ਦਾਂਗੀ ਨਾ ਤੇ ਉਹ ਭਰਾ ਨਾ ਗੁੱਸਾ ਕਰਨਗੇ। ਚਲੋ ਮਹਾਰਾਜ ਦਾ ਸ਼ੁਕਰ ਹੈ, ਸਾਰਾ ਕੁਝ ਠੀਕ ਹੋ ਗਿਆ।